Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ऐसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना।
आम आदमी पार्टी के विधायक अभी भी आपके संपर्क में हैं सर?
ਬਾਜਵਾ ਸਾਹਿਬ, ਫਾਈਨੈਂਸ਼ੀਅਲ
हाँ जी,
आम आदमी पार्टी के विधायक अभी भी आपके संपर्क में हैं?
100% है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
ਬਾਜਵਾ
ये जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना।
ਬਾਜਵਾ ਸਾਹਿਬ, ਫਾਈਨੈਂਸ਼ੀਅਲ ਕ੍ਰਾਈਸਿਸ ਪੰਜਾਬ ਦੇ ਵਿੱਚ ਬਹੁਤ ਵੱਡਾ ਹੈਗਾ।
हाँ।
ਹੁਣ ਤੱਕ ਕਰਜ਼ੇ ਦੀ ਲਿਮਟ ਜਿੰਨੀ ਸੀਗੀ, 3 ਮਹੀਨੇ ਪਹਿਲਾਂ ਹੀ ਉਹ ਪੂਰੀ ਹੋ ਚੁੱਕੀ ਆ। ਹੁਣ ਕਰਜ਼ਾ ਲੈਣ ਦੀ ਵੀ ਹੈਸੀਅਤ ਦੇ ਵਿੱਚ ਪੰਜਾਬ ਹੈ ਨਹੀਂ। ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ? ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ ਪੰਜਾਬ ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ। 19,000 ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ, ਇਸ ਤੋਂ ਇਲਾਵਾ 4000 ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ।
ਵੇਖੋ, ਵਾਈਟ ਪੇਪਰ ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ। ਰਾਜ ਕਾਲਾ, ਮੰਗ ਅਸੀਂ ਵਾਈਟ ਪੇਪਰ ਰਹੇ ਹਾਂ। ਕੀ ਇਹਨਾਂ ਕੋ ਪੇਪਰ ਮੰਗਾਂਗੇ? ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਨਾ ਗਿਰਵੀ ਕਰ ਦਿੱਤੇ ਨੇ। ਤੋ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ। ਇਹ बर्बादें गुलिस्तां करने को कहते एक ही उल्लू काफी है, हर शाख पे उल्लू बैठा है, अंजामे गुलिस्तां क्या होगा। ਪੰਜਾਬ ਦੇ ਤੇ ਹਾਲਾਤ ਉਹ ਨੇ, ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਲੋਕ ਉਡੀਕਦੇ ਫਿਰਦੇ ਨੇ ਇਲੈਕਸ਼ਨ ਆਏ ਤੇ ਤੁਸੀਂ ਵੇਖੋ ਇਹਨਾਂ ਦੀ ਛਿੱਲ ਲਾਂਦੇ ਕਿਸ ਤਰ੍ਹਾਂ।
1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਕਹੀ ਜਾ ਰਹੀ ਸੀਗੀ। ਦਿੱਲੀ ਦੇ ਵਿੱਚ 2500 ਮੰਗ ਕਰ ਰਹੇ ਨੇ, ਹਾਲੇ ਤੱਕ ਦਿਨ 4 ਵੀ ਨਹੀਂ ਹੋਏ ਸਰਕਾਰ ਬਣੇ ਨੂੰ।
ਛੋਟੇ ਵੀਰੇ, ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ, ਇਹਨਾਂ 1000 ਰੁਪਈਆ ਕਿਸੇ ਨੂੰ ਕੀ ਦੇਣਾ?
ਪੰਜਾਬ 'ਚ 3 ਸਾਲ ਹੋ ਗਏ।
ਬਾਜਵਾ, ਤੁਸੀਂ ਉਹਦੇ ਤਾਂ ਸਟੈਂਡ ਕਰਦੇ ਹੋ।
ਮੈਂ ਕਿਹਾ ਜੀ, ਇਹਨਾਂ ਕੋ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨਾਂ ਨੇ ਔਰਤਾਂ ਨੂੰ ਕੀ ਦੇਣਾ? ਜ਼ਹਿਰ ਖਾਣ ਜੋਗੇ ਪੈਸੇ ਹੈ।
ਤੁਸੀਂ ਮੰਗ ਕਰੋਗੇ ਵਿਧਾਨ ਸਭਾ ਦੇ ਅੰਦਰ ਜੀ ਇਸ?
ਉਹ ਮੈਂ ਤੇ ਸਾਰੀਆਂ ਹੀ ਮੰਗਾਂ ਰੱਖਾਂਗਾ, ਇਹਨਾਂ ਕੋਲ ਕੁਝ ਹੋਏ, ਇਹ ਮੰਗਤਿਆਂ ਕੋ ਕੀ ਮੰਗਾਂ ਜੀ?
ਬਾਜਵਾ ਜੀ, 30 ਵਿਧਾਇਕ ਜਿਹੜੇ ਤੁਹਾਡੇ ਥੋੜੇ ਵਧੇ ਆ ਕਿ ਹੱਲੇ ਨਹੀਂ ਜਿਹੜੇ ਤੁਹਾਡੇ?
ਹੁਣ ਬੱਤੀਆਂ ਤੇ ਪਹੁੰਚ ਗਏ ਨੇ, ਬੱਤੀਆਂ ਤੇ। ਆਓ ਜੀ।